ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਅਕਸਰ ਹੀ ਕਈ ਵਾਰ ਆਪਣੀ ਕਣਕ ਦੇ ਵਿੱਚ ਸਮੱਸਿਆ ਆ ਜਾਂਦੀ ਹੈ, ਕੱਦ ਪੂਰਾ ਨਾ ਕਰਨਾ, ਫੋਟ ਪੂਰੀ ਨਾ ਕਰਨਾ, ਦੌਗੀਆਂ ਦੇ ਵਿੱਚ ਬੂਟੇ ਆ ਜਿਹੜੇ ਉਹ ਬਹਿ ਜਾਂਦੇ, ਛੋਟੇ ਛੋਟੇ ਰਹਿ ਜਾਂਦੇ ਆ। ਆਪਾਂ ਜਿਹੜੀ ਹੈਗੀ ਥੋੜ੍ਹੀ ਬਹੁਤ ਕਈ ਵਾਰ ਖਾਦ ਯੂਰੀਆ ਦਾ ਛਿੱਟਾ ਵੱਧ ਦਿੰਦੇ ਹਾਂ ਕਿ ਇਹ ਥੋੜ੍ਹੀ ਬਹੁਤੀ ਗਰੋਥ ਕਰ ਜਾਣ। ਕਈ ਵਾਰ ਉਹ ਕੁਛ ਟਾਈਮ ਪਾ ਕੇ ਜਦੋਂ ਆਪਾਂ ਵਾਰ-ਵਾਰ ਦੋ ਤਿੰਨ ਵਾਰ ਖਾਦ ਪਾਉਂਦੇ ਤਾਂ ਉਹ ਥੋੜ੍ਹੀ ਬਹੁਤੀ ਗਰੋਥ ਕਰ ਵੀ ਲੈਂਦੇ ਆ। ਐਂਡ 'ਤੇ ਜਾ ਕੇ ਨਿਸਾਰਾ ਜਿਹੜਾ ਲੇਟ ਹੁੰਦਾ, ਫਰਜ਼ ਕਰ ਲਓ ਕੋਈ ਵਰਾਇਟੀ ਇੱਕ ਸੌ ਅਠਤਾਲੀ ਦਿਨ ਦੀ ਹੈ ਜਾਂ ਇੱਕ ਸੌ ਪੰਤਾਲੀ ਦਿਨ ਦੀ ਜਾਂ ਇੱਕ ਸੌ ਪਚਵੰਜਾ ਦਿਨ ਦੀ ਹੈ, ਨੋਰਮਲ ਟਾਈਮ ਤੋਂ ਲੇਟ ਹੀ ਨਿਸਰੂਗੀ ਤਾਂ ਲੇਟ ਹੀ ਪੱਕੂਗੀ। ਮਤਲਬ ਇੱਕ ਸੌ ਅਠਤਾਲੀ ਦਿਨ ਦੀ ਵਰਾਇਟੀ ਪੱਕਣ 'ਚ ਇੱਦੂ ਵੱਧ ਦਿਨ ਲੈ ਜਾਊ। ਆਪਾਂ ਨੂੰ ਕਈ ਵਾਰ ਐਂ ਲੱਗਦਾ ਕਿ ਯਾਰ ਇਹ ਲੇਟ ਕਿਉਂ ਹੋ ਗਈ ਕਣਕ ਪੱਕਣ ਦੇ ਵਿੱਚ, ਨਿਸਰਨ ਦੇ ਵਿੱਚ, ਪੱਕਣ ਦੇ ਵਿੱਚ, ਦਾਣਾ ਬਰੀਕ ਹੋ ਜਾਂਦਾ। ਅਤੇ ਚਾਲੀ ਪੰਜਾਹ ਦਿਨ 'ਤੇ ਜਾ ਕੇ, ਪਚਵੰਜਾ ਦਿਨ 'ਤੇ ਜਾ ਕੇ ਜਦੋਂ ਅੱਠ ਦਸ ਪੱਤਿਆਂ ਦੀ ਫਸਲ ਹੋ ਜਾਂਦੀ ਹੈ, ਤਾਂ ਉਸ ਟਾਈਮ ਦੇ ਉੱਤੇ ਖਾਸ ਤੌਰ 'ਤੇ ਜਦੋਂ ਜਿਹੜੀਆਂ ਫੋਟ ਇਹ ਲੈਣਾ ਸ਼ੁਰੂ ਕਰਦੀ ਹੈ ਅਤੇ ਇੱਕ ਸ਼ਾਖਾ 'ਤੇ ਤਿੰਨ ਤਿੰਨ ਚਾਰ ਚਾਰ ਪੱਤੇ ਹੋ ਜਾਂਦੇ ਆ, ਤਾਂ ਕਈ ਵਾਰ ਕੀ ਹੁੰਦਾ, ਪਿਛਲੀ ਵਾਰ ਜਦੋਂ ਇਹ ਕਿਸਾਨ ਵੀਰਾਂ ਨੇ ਸਮੱਸਿਆ ਦੱਸੀ, ਜਿ ਜਿਹੜੇ ਕਿਸਾਨ ਵੀਰਾਂ ਨੇ ਸਮੱਸਿਆ ਦੱਸੀ ਉਹਨਾਂ ਦੇ ਵਿੱਚੋਂ ਪੰਜਾਹ ਸੱਠ ਪਰਸੈਂਟ ਕਿਸਾਨਾਂ ਦੇ ਵਿੱਚ ਜਿਵੇਂ ਪੀਲੇਪਨ ਦੀ ਨਿਸ਼ਾਨੀ, ਖਾਸ ਤੌਰ 'ਤੇ ਉੱਪਰਲੋਂ ਉੱਪਰੋਂ ਜਿਹੜਾ ਤੀਜਾ ਚੌਥਾ ਪੱਤਾ ਮੰਨ ਕੇ ਚੱਲੀਏ ਆਪਾਂ, ਵਿਚਕਾਰ ਉਹਦੇ ਜਿਹੜਾ ਹਲਕਾ ਪੀਲਾ ਜਾਂ ਚਿੱਟੇ ਰੰਗ ਦਾ ਧੱਬਾ ਪੈ ਜਾਂਦਾ ਵਿਚਾਲੇ ਜਮਾਂ ਪੱਤੇ ਦੇ, ਫਿਰ ਉਹ ਹੌਲੀ ਹੌਲੀ ਭੂਰੇ ਜਿਹੇ ਰੰਗ ਦਾ ਹੋ ਜਾਂਦਾ, ਫਿਰ ਉਹ ਉੱਪਰ ਨੂੰ ਨੋਕ ਵੱਲ ਨੂੰ ਅਤੇ ਥੱਲੇ ਵੱਲ ਨੂੰ ਵਧਣ ਲੱਗਦਾ ਜਿਹੜਾ ਪੱਤੇ ਦੇ ਬੇਸ ਵੱਲ ਨੂੰ, ਫਿਰ ਉੱਥੋਂ ਪੱਤਾ ਜਿਹੜਾ ਹੈਗਾ ਟੁੱਟ ਜਾਂਦਾ ਅਤੇ ਲਮਕ ਜਾਂਦਾ, ਅਤੇ ਜਿਹੜੀਆਂ ਤਣੇ ਦੀਆਂ ਗੰਢਾਂ ਹੁੰਦਾ ਉਹਨਾਂ ਦੀ ਜਿਹੜੀ ਹੈਗੀ ਹੈ ਲੈਂਥ ਉਹ ਘੱਟ ਜਾਂਦੀ ਹੈ। ਥੱਲੜੀ ਗੰਢ ਅਤੇ ਉੱਪਰਲੀ ਗੰਢ ਦਾ ਫਰਕ ਜੇ ਨੋਰਮਲ ਫਰਜ਼ ਕਰ ਲਓ ਜਿਹੜਾ ਤਿੰਨ ਇੰਚ ਚਾਰ ਇੰਚ ਦਾ, ਤਾਂ ਉਹ ਘੱਟ ਜਾਂਦਾ। ਤਾਂ ਇਹ ਜਿਹੜੇ ਕਾਰਨ ਹੈ ਆਪਾਂ ਕਈ ਵਾਰ ਧਿਆਨ ਨਹੀਂ ਦਿੰਦੇ। ਜਿੱਥੇ ਤੁਸੀਂ ਡੀ ਏ ਪੀ ਪੂਰੀ ਠੋਕ ਕੇ ਪਾਉਂਦੇ ਆ, ਪਰ ਜ਼ਿੰਕ ਤੱਤ ਆਪਾਂ ਸਹੀ ਮਿੱਟੀ ਪਰਖ ਕਰਾ ਕੇ ਜਾਂ ਆਪਾਂ ਜ਼ਮੀਨ ਦੇ ਵਿੱਚ ਕਣਕ ਝੋਨਾ ਫਸਲੀ ਦੇ ਚੱਕਰ ਦੇ ਵਿੱਚ ਨਹੀਂ ਪਾ ਰਹੇ, ਜਾਂ ਇਹਦੀਆਂ ਆਪਾਂ ਸਪਰੇਆਂ ਨਹੀਂ ਕਰ ਰਹੇ, ਜਾਂ ਤੁਸੀਂ ਕਣਕ ਦੇ ਵਿੱਚ ਜਿੱਥੇ ਤੁਸੀਂ ਡੀ ਏ ਪੀ ਕਾਫੀ ਪਾਈ ਵੱਡੀ ਮਾਤਰਾ ਦੇ ਵਿੱਚ, ਜ਼ਿੰਕ ਥੱਲੇ ਵੀ ਨਹੀਂ ਪਾਈ ਅਤੇ ਉੱਤੇ ਜਿੱਥੇ ਤੁਸੀਂ ਸਪਰੇਅ ਨਹੀਂ ਕਰੋਗੇ, ਤੁਸੀਂ ਆਪਦੀ ਫਸਲ ਆ ਜਿਹੜੀ ਜਾ ਕੇ ਪੰਜਾਹ ਪਚਵੰਜਾ ਦਿਨ 'ਤੇ ਦੇਖਿਓ, ਪੰਜਾਹ ਹੀ ਪਰਸੈਂਟ ਚਾਂਸ ਆ ਕਿ ਤੁਹਾਡੇ ਇਹ ਸਮੱਸਿਆ ਆਉਣ ਦੇ ਚਾਂਸ ਹੈਗੇ ਕਣਕ ਝੋਨਾ ਫਸਲੀ ਚੱਕਰ ਦੇ ਵਿੱਚ ਖਾਸ ਤੌਰ 'ਤੇ, ਕਿਉਂਕਿ ਆਪਣੇ ਕਣਕ ਝੋਨਾ ਹੀ ਹੁੰਦਾ, ਕੁਛ ਕੁ ਏਰੀਏ 'ਚ ਨਰਮਾ ਹੁੰਦਾ, ਇਹ ਤੋਂ ਬਿਨਾਂ ਹੋਰ ਕੋਈ ਜ਼ਿਆਦਾ ਰਕਬਾ ਹੈ ਨਹੀਂ ਗਾ। ਮੇਨ ਸੀਜ਼ਨ ਦੇ ਵਿੱਚ ਮੱਕੀ ਦਾ ਕੋਈ ਬੀਜਦਾ ਹੀ ਨਹੀਂ ਹੈਗਾ।
ਤਾਂ ਇਹ ਜ਼ਿੰਕ ਤੱਤ ਦੀ ਘਾਟ ਦੀਆਂ ਨਿਸ਼ਾਨੀਆਂ। ਜ਼ਿੰਕ ਤੱਤ ਬੜਾ ਮਹੱਤਵਪੂਰਨ ਤੱਤ ਆ। ਵਾਰ-ਵਾਰ ਮੈਂ ਤੁਹਾਨੂੰ ਬੇਨਤੀਆਂ ਕਰਦਾ ਕਿ ਜ਼ਿੰਕ ਤੱਤ ਜੇ ਤੁਸੀਂ ਥੱਲੇ ਨਹੀਂ ਪਾਇਆ, ਥੱਲੇ ਪਾਉਣ ਵਾਲਾ ਸੌਦਾ ਜਿਹੜਾ ਹੈਗਾ, ਕਿਉਂਕਿ ਦੋ ਤਿੰਨ ਸਾਲ ਵਾਸਤੇ ਜੇ ਆਪਾਂ ਪਾਉਣਾ ਥੱਲੇ ਤਾਂ ਪੱਚੀ ਕਿੱਲੋ ਇੱਕੀ ਪਰਸੈਂਟ ਵਾਲਾ ਜਾਂ ਸੋਲਾਂ ਕਿੱਲੋ ਤੇਤੀ ਪਰਸੈਂਟ ਵਾਲਾ ਉਹ ਪੈਂਦਾ, ਉਹ ਸੌਦਾ ਮਹਿੰਗਾ ਹੋ ਜਾਂਦਾ। ਤਾਂ ਉਹਦੀ ਬਜਾਏ ਆਪਾਂ ਸਪਰੇਅ ਕਰ ਸਕਦੇ ਹਾਂ। ਝੋਨੇ ਨੂੰ ਆਪਾਂ ਜ਼ਿੰਕ ਥੱਲੇ ਪਾ ਲਈਏ, ਉੱਤੇ ਸਪਰੇਅ ਕਰ ਲਈਏ ਅਤੇ ਕਣਕ ਨੂੰ ਇਕੱਲੀ ਸਪਰੇਅ ਕਰ ਲਈਏ, ਫਿਰ ਸਰ ਜਾਂਦਾ ਆਪਣਾ। ਤਾਂ ਕਿਉਂਕਿ ਡੀ ਏ ਪੀ ਕਣਕ ਨੂੰ ਅਤੇ ਜ਼ਿੰਕ ਝੋਨੇ ਨੂੰ। ਤਾਂ ਇਹ ਬੇਨਤੀ ਹੈ ਕਿ ਜਿਹੜੀ ਤੁਹਾਨੂੰ ਮੈਂ ਪਹਿਲਾਂ ਸਪਰੇਅ ਦੱਸੀ ਹੈ, ਇੱਕੀ ਪਰਸੈਂਟ ਜ਼ਿੰਕ ਇੱਕ ਪਰਸੈਂਟ, ਅੱਧਾ ਕਿੱਲੋ ਡਲੇ ਵਾਲੀ ਕਲੀ ਰਾਤ ਨੂੰ ਭਿਉਂ ਕੇ ਉਹਦਾ ਪਾਣੀ ਨਿੱਤਰਿਆ ਹੋਇਆ ਫਿਲਟਰ ਕੀਤਾ ਹੋਇਆ ਸਵੇਰੇ। ਨਾਲ ਉਹਦੇ ਜਿਹੜੀ ਮੈਗਨੀਜ਼ ਬਾਰੇ ਤੁਹਾਡੇ ਨਾਲ ਵੱਖਰੀ ਜਾਣਕਾਰੀ ਸਾਂਝੀ ਕੀਤੀ ਸੀ, ਉਹਦੇ ਬਾਰੇ ਵੀ ਨਵੀਆਂ ਗੱਲਾਂ ਦੱਸਾਂਗੇ ਅਗਲੀ ਵੀਡੀਓ 'ਚ। ਕਿੱਲੋ ਮੈਗਨੀਜ਼ ਸਲਫੇਟ ਤੀਹ ਪੁਆਇੰਟ ਪੰਜ ਪਰਸੈਂਟ ਵਾਲਾ ਅਤੇ ਕਿੱਲੋ ਤੋਂ ਦੋ ਕਿੱਲੋ ਯੂਰੀਆ, ਡੇਢ ਸੌ ਤੋਂ ਦੋ ਸੌ ਲੀਟਰ ਪਾਣੀ, ਤਰੇਲ ਉਤਰੀ ਤੋਂ ਸਪਰੇਅ ਕਰ ਦੇਣੀ ਆ। ਹਫ਼ਤੇ ਦਸ ਦਿਨ ਦੇ ਗੈਪ 'ਤੇ ਦੋ ਤੋਂ ਤਿੰਨ ਸਪਰੇਆਂ, ਤੁਹਾਡੀ ਫਸਲ ਦਾ ਦਿੱਖ, ਰੂਪ, ਰੰਗ, ਝਾੜ, ਦਾਣੇ ਦੀ ਕੁਆਲਿਟੀ ਦੇਖਣ ਯੋਗ ਹੋਊ। ਜਿਹੜੇ ਕਿਸਾਨ ਵੀਰਾਂ ਨੇ ਪਿਛਲੇ ਸਾਲਾਂ 'ਚ ਇਹ ਸਪਰੇਅ ਵਰਤੀ ਹੈ, ਝੋਨੇ 'ਚ ਆਪਾਂ ਜ਼ਿੰਕ ਲੋਹਾ ਤੱਤ ਕਰਾਉਂਦੇ ਹੁੰਦੇ ਨਾਲ ਕਲੀ ਦਾ ਪਾਣੀ ਯੂਰੀਆ, ਕਣਕ ਦੇ ਵਿੱਚ ਮੈਂਗਨੀਜ਼ ਜ਼ਿੰਕ ਕਲੀ ਦਾ ਪਾਣੀ ਯੂਰੀਆ, ਸ਼ਾਨਦਾਰ ਨਤੀਜੇ, ਸਸਤੀ ਸਪਰੇਅ ਹੈ। ਮੇਰਾ ਕੰਮ ਹੈਗਾ ਤੁਹਾਨੂੰ ਦੱਸਣਾ ਜੋ ਖੇਤਾਂ ਦੇ ਵਿੱਚ ਮੈਂ ਸਮੱਸਿਆਵਾਂ ਦੇਖਦਾ, ਜੋ ਮੇਰੇ ਕੋਲ ਸਮੱਸਿਆਵਾਂ ਆਉਂਦੀਆਂ ਨੇ, ਉਹਨੂੰ ਫਿਰ ਖੇਤ 'ਚ ਜਾ ਕੇ ਦੇਖੀਦਾ, ਫਿਰ ਉਹਦਾ ਜਿਹੜਾ ਹੈਗਾ ਉੱਪਰ ਇਲਾਜ ਕਰਕੇ ਦੇਖੀਦਾ। ਜੋ ਸ਼ਾਨਦਾਰ ਨਤੀਜੇ ਮਿਲਦੇ ਆ ਉਹ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਦੀ ਹੈ। ਸਸਤੇ ਤਰੀਕੇ ਆਪਾਂ ਕਿਸ ਤਰ੍ਹਾਂ ਚੰਗਾ ਝਾੜ ਲੈ ਸਕਦੇ ਹਾਂ, ਇਹ ਮੁੱਖ ਮੰਤਵ ਹੈ। ਸੋ ਬੇਨਤੀ ਹੈ ਕਿ ਜ਼ਿੰਕ ਤੱਤ ਵਾਲੀਆਂ ਦੋ ਤੋਂ ਤਿੰਨ ਸਪਰੇਆਂ ਜ਼ਰੂਰ ਕਰਿਓ, ਸਸਤਾ ਫਾਰਮੂਲਾ ਅਤੇ ਸ਼ਾਨਦਾਰ ਰਿਜ਼ਲਟ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰ।